ਆਪਾਂ ਆਇਡੈਂਟੀਫਾਈ ਕੀਤੇ ਹੋਏ, ਜਿਹਦੇ ਵਿੱਚ ਅ, ਜਿਹੜੇ ਡਰੱਗ ਪੈਡਲਰਸ ਹੈਗੇ ਜਾਂ ਸਮਗਲਰਸ, ਜਿਨ੍ਹਾਂ ਵੱਲੋਂ ਅ, ਅ, ਕਾਰਵਾਈ ਕੀਤੀ, ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਐਫ ਆਈ ਆਰ ਦਰਜ ਸੀਗੀਆਂ, ਉਹ ਉਹਨੂੰ ਦ- ਦੁਬਾਰਾ ਆਇਡੈਂਟੀਫਾਈ ਕਰਕੇ ਆਪਾਂ ਉਹ ਸਰਚ ਆਪਰੇਸ਼ਨ ਚਲਾਇਆ ਹੋਇਆ। ਜਿਹੜੇ ਸਮਗਲਰਸ ਹੈਗੇ, ਉਹਨਾਂ ਦੀ ਲਿਸਟਾਂ ਸਾਡੇ ਕੋਲ ਹੈਗੀਆਂ। ਤਕਰੀਬਨ ਦੋ ਢਾਈ ਢਾਈ ਸੌ ਬੰਦੇ ਇਦਾਂ ਦੇ ਹੈਗੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ, ਜੋ ਕਰਦੇ ਹੋਣਗੇ। ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਹੋਈਆਂ ਨੇ, ਬਹੁਤ ਸਾਰੇ ਜੇਲ੍ਹ 'ਚ ਵੀ ਸਾਡੇ ਵੱਲੋਂ ਫੜ ਕੇ ਦਿੱਤੇ ਗਏ ਨੇ ਤੇ ਜਿਹੜੇ ਅ, ਹੁਣ ਹੈਗੇ ਨੇ ਛੁੱਟੇ ਹੋਏ, ਉਹਨਾਂ ਦੀ ਵੀ ਜਿਹੜੀ ਐਕਟੀਵਿਟੀ ਉਹਨੂੰ ਮੋਨੀਟਰ ਕਰ ਰਹੇ। ਉਹਦੇ ਸੰਬੰਧ ਵਿੱਚ ਹੀ ਆਪਾਂ ਅੱਜ ਇਹ ਕਾਰਵਾਈ ਕੀਤੀ ਹੋਈ ਹੈ। ਇਹਦੇ ਵਿੱਚ ਤਿੰਨ ਜ਼ੋਨ 'ਚ ਵੰਡ ਕੇ ਅ, ਅੰਮ੍ਰਿਤਸਰ ਨੂੰ ਇਹ ਕਾਰਵਾਈ ਚੱਲ ਰਹੀ ਹੈ। ਇਹਤੋਂ ਇਲਾਵਾ ਪੂਰੇ ਪੰਜਾਬ ਵਿੱਚ ਲਗਾਤਾਰ ਇਹਦਾ ਜੋ ਅੱਜ ਸਾਈਮਲਟੇਨੀਅਸ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ।
ਸਰ, ਹੁਣ ਤੱਕ ਕਿੰਨੇ ਕੁ ਬੰਦੇ ਕਾਬੂ ਕੀਤੇ ਗਏ ਜੀ?
ਦੇਖੋ, ਇਹ ਪ- ਕਾਰਵਾਈ ਲਗਾਤਾਰ ਚੱਲ ਰਹੀ ਹੈਗੀ। ਇਹਦੀ ਤਾਂ ਸ਼ਾਮ ਨੂੰ ਤੁਹਾਨੂੰ ਆਪਾਂ ਇੱਕ ਅ, ਕਰਕੇ ਤੁਹਾਨੂੰ ਦਵਾਂਗੇ। ਜਿਹੜੀ ਅੱਜ ਇੱਥੇ ਆ ਅ, ਕਾਰਵਾਈ ਕੀਤੀ ਗਈ ਸੀਗੀ, ਉਹਦੇ ਵਿੱਚ ਤਿੰਨ ਅ, ਬੰਦੇ ਜਿਹੜੇ ਹੈਗੇ ਆ ਉਹ ਫੜੇ ਨੇ ਤੇ ਤੀਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਤੇ ਇਹ ਅ, ਸ਼ਾਮ ਤੱਕ ਤੁਹਾਨੂੰ ਕੰਸੋਲੀਡੇਟਡ ਜਿਹੜਾ ਹੈਗਾ ਉਹ ਅ, ਦੱਸਾਂਗੇ ਕਿ ਤਿੰਨੋਂ ਜ਼ੋਨ 'ਚ ਜਿੰਨੀ ਕਾਰਵਾਈ ਹੋਈ ਸੀ, ਉਹਦੇ ਵਿੱਚ ਕਿੰਨੇ ਅ, ਦੇ ਖਿਲਾਫ ਜਿਹੜਾ ਹੈਗਾ ਅ, ਅ, ਬਰਾਮਦਗੀ ਹੋਈ ਹੈ ਤੇ ਬੰਦੇ ਫੜੇ ਗਏ ਨੇ।
ਸਰ, ਇਹ ਗੜ੍ਹ ਗਿਣਿਆ ਜਾਂਦਾ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ?
ਮੈਂ ਤੁਹਾਨੂੰ ਦੱਸ ਰਿਹਾ, ਸਤਾਰਾਂ ਥਾਣਿਆਂ ਦੇ ਵਿੱਚ ਆਪਾਂ ਹੌਟ ਸਪੌਟ ਆਇਡੈਂਟੀਫਾਈ ਕੀਤੇ ਹੋਏ ਨੇ। ਪੱਚੀ ਅ, ਅ, ਥਾਵਾਂ ਹੈਗੀਆਂ ਜਿੱਥੇ ਸਾਡੇ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ। ਉਹਦੇ ਵਿੱਚ ਅ, ਸ਼ਾਮ ਤੱਕ ਜੋ ਵੀ ਕਾਰਵਾਈ ਹੋਊਗੀ, ਉਹਦੇ ਤੋਂ ਤੁਹਾਨੂੰ ਜਾਣੂ ਕਰਾਇਆ ਜਾਊਗਾ।
ਚੈਕਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇਹ ਡਰੱਗਸ ਦੇ ਅਗੇਂਸਟ ਅਭਿਆਨ ਦੌਰਾਨ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਅਸੀਂ ਸਾਰਾ ਓਵਰਆਲ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ। ਉਹਦੇ ਤਹਿਤ ਹੀ ਅਸੀਂ ਸਾਡਾ ਗੇਟ ਚੀਮਾ ਦਾ ਏਰੀਆ ਤੇ ਬਾਕੀ ਉਹ ਸਾਰੇ ਏਰੀਆ ਜਿੱਥੇ ਨਸ਼ਿਆਂ ਦਾ ਜ਼ਿਆਦਾ ਬੋਲਬਾਲਾ ਹੈਗਾ, ਉੱਥੇ ਅਸੀਂ ਆਪਣੇ ਕੋਆਰਡੀਨੇਟ ਸਰਚ ਕਰਕੇ ਚੈਕਿੰਗ ਕਰ ਰਹੇ ਹਾਂ।
ਚੈਕਿੰਗ ਕਿੰਨੀ ਕੀਤੀ ਗਈ, ਕੁਝ ਫੜਿਆ ਵੀ ਗਿਆ ਜਾਂ ਨਹੀਂ?
ਚੈਕਿੰਗ ਕੰਟੀਨਿਊਸਲੀ ਕਰ ਰਹੇ ਹਾਂ। ਟੋਟੈਲਿਟੀ ਹੈ ਜਿਹੜੀ, ਬਾਅਦ ਚ ਕੀ ਰਿਕਵਰ ਹੁੰਦਾ, ਕੀ ਪ੍ਰਾਪਤੀ ਹੁੰਦੀ ਹੈ, ਬਾਅਦ ਦੇ ਵਿੱਚ ਸ਼ਾਮ ਨੂੰ ਤੁਹਾਨੂੰ
ਠੀਕ ਹੈ। ਚੈਕਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ?
ਇਹ ਡਰੱਗਸ ਦੇ ਅਗੇਂਸਟ ਅਭਿਆਨ ਦੌਰਾਨ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਅਸੀਂ ਸਾਰਾ ਓਵਰਆਲ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਚਲਾਇਆ। ਉਹਦੇ ਤਹਿਤ ਹੀ ਅਸੀਂ ਸਾਡਾ ਗੇਟ ਚੀਮਾ ਦਾ ਏਰੀਆ ਤੇ ਬਾਕੀ ਉਹ ਸਾਰੇ ਏਰੀਆ ਜਿੱਥੇ ਨਸ਼ਿਆਂ ਦਾ ਜ਼ਿਆਦਾ ਬੋਲਬਾਲਾ ਹੈਗਾ, ਉੱਥੇ ਅਸੀਂ ਆਪਣੇ ਕੋਆਰਡੀਨੇਟ ਸਰਚ ਕਰਕੇ ਚੈਕਿੰਗ ਕਰ ਰਹੇ ਹਾਂ।
ਚੈਕਿੰਗ ਕਿੰਨੀ ਕੀਤੀ ਗਈ, ਕੁਝ ਫੜਿਆ ਵੀ ਗਿਆ ਜਾਂ ਨਹੀਂ?
ਚੈਕਿੰਗ ਕੰਟੀਨਿਊਸਲੀ ਕਰ ਰਹੇ ਹਾਂ। ਟੋਟੈਲਿਟੀ ਹੈ ਜਿਹੜੀ, ਬਾਅਦ ਚ ਕੀ ਰਿਕਵਰ ਹੁੰਦਾ, ਕੀ ਪ੍ਰਾਪਤੀ ਹੁੰਦੀ ਹੈ, ਬਾਅਦ ਦੇ ਵਿੱਚ ਸ਼ਾਮ ਨੂੰ ਤੁਹਾਨੂੰ
ਠੀਕ ਹੈ। ਚੈਕਿੰਗ ਕਿਸ ਤਰੀਕੇ ਨਾਲ ਕੀਤੀ ਜਾਏਗੀ ਤੇ ਕਿਤੇ ਨਾ ਕਿਤੇ ਜ਼ਰੂਰ ਨੋਟੀਫਾਈ ਇਲਾਕੇ ਦੀਆਂ ਜਿੰਨੀਆਂ ਵੀ ਗਲੀਆਂ ਨੇ, ਉਹ ਸਾਰੀਆਂ ਗਲੀਆਂ ਚਾਰੋਂ ਪਾਸੇ ਬੰਦ।
ਜੇ ਪੁੱਛਣਾ ਹੋਵੇ ਤਾਂ ਆਪਾਂ ਗੱਲ ਕਰ ਲਈਏ।
ਹਾਂਜੀ।